ਜ਼ਿਲ੍ਹਾ ਅੰਮ੍ਰਿਤਸਰ ਦੇ ਅਧੀਨ ਲੋਪੋਕੇ ਦੇ ਪਿੰਡ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਦਾ ਬੱਚਾ, 6 ਸਾਲਾ ਬੱਚਾ, ਇੱਕ ਬਹੁਤ ਹੀ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ ਕਿਵੇਂ ਨਜ਼ਰ ਆ ਰਹੇ ਹਨ। ਇਹ ਗਰੀਬ ਪਰਿਵਾਰ ਆਪਣੇ 6 ਸਾਲਾ ਬੱਚਾ ਗੁਰਵਿੰਦਰ ਸਿੰਘ ਦਾ ਇਲਾਜ ਕਰਾਉਣ ਵਿੱਚ ਅਸਮਰੱਥਾ ਦਿਖਾਉਂਦੇ ਹੋਏ ਕਿਹਾ ਕਿ ਇਹਨਾਂ ਦੀ ਕੋਈ ਸਾਰ ਲਈ ਜਾਵੇ। ਇਹਨਾਂ ਨੇ ਦਾਨੀ ਸੱਜਣਾ, ਮਿੱਤਰਾਂ ਤੇ ਭੈਣ ਭਰਾਵਾਂ ਅੱਗੇ ਹੱਥ ਜੋੜ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਇਹਨਾਂ ਦੀ ਆਰਥਿਕ ਹਾਲਤ ਬਹੁਤ ਕਮਜ਼ੋਰ ਹੈ ਤੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਆਪ ਸਭ ਦੇਖ ਸਕਦੇ ਹੋ ਕਿਵੇਂ ਇਹ ਪਰਿਵਾਰ ਆਰਥਿਕ ਤੰਗੀ ਤੋਂ ਜੂਝਦਾ ਹੋਇਆ ਹੈ ਤੇ ਇਹਨਾਂ ਨੇ ਦੱਸਿਆ ਕਿ ਡਾਕਟਰਾਂ ਵੱਲੋਂ 40 ਲੱਖ ਰੁਪਏ ਦਾ ਇਲਾਜ ਦਾ ਖਰਚਾ ਦੱਸਿਆ ਗਿਆ ਹੈ, ਜੋ ਕਿ ਇਹ ਦੇਣ ਵਿੱਚ ਅਸਮਰੱਥ ਹਨ। ਤੁਸੀਂ ਦੇਖ ਸਕਦੇ ਹੋ ਕਿ ਇਹ ਗਰੀਬ ਪਰਿਵਾਰ 40 ਲੱਖ ਦਾ ਖਰਚਾ ਕਿਵੇਂ ਉਠਾ ਸਕਦਾ ਹੈ। ਇਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਅਤੇ ਭੈਣ ਭਰਾਵਾਂ ਅੱਗੇ ਬੇਨਤੀ ਕੀਤੀ ਹੈ ਕਿ ਇਹਨਾਂ ਦੀ ਕੋਈ ਸਾਰ ਲਈ ਜਾਵੇ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਗਿਣੀ ਜਾਂਦੀ ਹੈ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਿਸੇ ਯੋਗ ਸੰਸਥਾ ਅੱਗੇ ਭੇਜਿਆ ਜਾਵੇ ਤਾਂ ਜੋ ਇਹਨਾਂ ਦੀ ਕੋਈ ਸਾਰ ਲਈ ਜਾਵੇ। Texla tv Live ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਇਹ ਸਾਰਾ ਗੱਲਬਾਤ?
ਇਹਦੇ ਬੱਚੇ ਦਾ ਮਤਲਬ ਸਿਆਲਾਂ ਅਸੀਂ 1.5 ਸਾਲ ਤੋਂ ਇਲਾਜ ਕਰਵਾ ਰਹੇ ਹਾਂ ਇਹਦਾ। ਤੇ ਉਹਨਾਂ ਡਾਕਟਰਾਂ ਨੂੰ ਪੀਜੀ ਤੱਕ ਵੀ ਅਸੀਂ ਹੋਏ, ਚੰਡੀਗੜ੍ਹ ਤੱਕ ਵੀ, ਤੇ ਉਹਨਾਂ ਨੇ ਕਿਹਾ ਵੀ ਦਵਾਈਆਂ ਨਾਲ ਨਹੀਂ ਹੱਲ ਹੋਣਾ ਬੱਚੇ ਦਾ ਮਤਲਬ। ਹੁਣ ਅਸੀਂ ਗਏ ਡੀਐਮਸੀ ਲੁਧਿਆਣੇ ਗਏ ਜੀ। ਤੇ ਉਹਨਾਂ ਨਾਲ
ਆ ਮੇਰਾ।
ਜਦੋਂ ਦੁੱਖ ਤਕਲੀਫ ਆਉਂਦੀ, ਫਿਰ ਉਦੋਂ ਕੀ ਕਰਦਾ ਬੱਚੇ, ਕਿੰਨੀ ਕੁ ਮੁਸ਼ਕਲ ਹੁੰਦੀ ਹੈ?
ਉਦੋਂ ਮੇਰੇ ਆਖੋ ਮੇਰੀਆਂ ਲੱਤਾਂ ਪੀੜ ਕਰਦੀਆਂ, ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਤੇ ਫਿਰ ਮੈਨੂੰ ਚੁੱਕ ਲੋ ਜਾਂ ਆਖ ਦਿੰਦਾ। ਸਾਹ ਉੱਤੇ ਜਿਸ ਤਰ੍ਹਾਂ ਖਤਮ ਹੁੰਦੀ ਹੈ। ਫਿਰ ਉਦੋਂ ਲੈ ਕੇ ਭੱਜ ਜਾਈਦਾ। ਵੇਖੀ। ਇਹਨੂੰ ਸੌਖਾ ਵੀ ਬੜਾ ਗਿਆ ਜਦੋਂ ਚੰਡੀਗੜ੍ਹੋਂ ਲਿਆਂਦਾ ਇਹਨਾਂ ਨੇ, ਵੇਖਿਆ ਉਹਨਾਂ ਦੇ ਰੰਗ ਵੀ ਪੀਲਾ ਹੋ ਗਿਆ।
ਇੱਕ ਮਿੰਟ, ਛੋਟੀ ਸਾਈਜ਼ ਤੂੰ ਕੁੜੀਏ, ਛੋਟਾ ਬਾਨੋ।
ਛੱਡ ਦੇ, ਠੀਕ ਹੈ, ਠੀਕ ਹੈ ਜੀ, ਖਾਣ ਖਵਾ। ਆ ਪਲੇਟ ਫੜ ਲਓ ਹੱਥ 'ਚ, ਦੋਵੇਂ ਨਹੀਂ ਕਰਾਓ, ਪਲੇਟ ਚੁੱਕ ਲਓ ਹੱਥ 'ਚ। ਹਾਂ, ਉੱਤੇ ਰੱਖ ਪਲੇਟ, ਉੱਤੇ ਰੱਖ ਪਲੇਟ। ਹਾਂ, ਦੋਵੇਂ ਮੂੰਹ ਮਿੱਠਾ ਕਰਾਓ। ਹਾਂ, ਤੂੰ ਮੂੰਹ ਮਿੱਠਾ ਕਰਾਓ ਦੋਵੇਂ ਨੇ। ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਦਰਸ਼ਨ ਕੌਰ ਹੈ।
ਦਰਸ਼ਨ ਕੌਰ ਜੀ, ਕਿਹੜਾ ਪਿੰਡ ਆ?
ਕੱਕੜ।
ਤੇ ਹਾਂ, ਇਹ ਜਿਹੜਾ ਬੱਚਾ ਬਿਮਾਰ ਹੈ, ਤੁਹਾਡਾ ਕੀ ਲੱਗਦਾ ਹੈ?
ਕੱਕੜ। ਪੋਤਰਾ ਮੇਰਾ ਜੀ।
ਕੀ ਨਾਮ ਪੁੱਤ ਇਹਦਾ?
ਗੁਰਵਿੰਦਰ ਸਿੰਘ।
ਤੇ ਇਹਨੂੰ ਬਿਮਾਰੀ ਕੀ ਹੋਇਆ ਕੀ ਇਹਨੂੰ?
ਹੋਇਆ ਇਹੋ, ਇਹਦਾ ਰੰਗ ਚਿੱਟਾ ਹੋ ਗਿਆ ਸੀ। ਫਿਰ ਡਾਕਟਰ ਨੇ ਖੜਿਆ ਤੇ ਉਹਨਾਂ ਆਖਿਆ ਖੂਨ ਘਟ ਗਿਆ।
ਤੇ ਖੂਨ ਕਦੋਂ ਦਾ ਖੂਨ ਦਾ ਘਟ ਰਿਹਾ ਸੀ ਇਹਦਾ?
ਇਹ ਉਹ ਛੇਵਾਂ ਮਹੀਨਾ ਹੀ ਲੱਗਾ ਸੀ ਉਦੋਂ ਜਦੋਂ ਘਟਿਆ ਖੂਨ।
ਉਸ ਤੋਂ ਬਾਅਦ ਕਿੰਨਾ ਕੁ ਇਲਾਜ ਕਰਾਇਆ?
3 ਸਾਲ ਠੀਕ ਰਿਹਾ ਉਦੋਂ ਬਾਅਦ। ਉਹ ਹੁਣ ਤੇ 1.5-2 ਸਾਲ ਹੋ ਗਏ ਨੇ ਲੈ ਕੇ, ਬਸ ਕਦੀ ਬੇਬੇ ਨਾਨਕੀ, ਕਦੀ ਗੁਰੂ ਰਾਮਦਾਸ, ਕਦੀ ਸਿਵਲ ਹਸਪਤਾਲ।
ਕਿੰਨੇ ਕੁ ਪੈਸੇ ਲੱਗ ਚੁੱਕੇ ਹੁਣ?
ਉਹ ਇਹ ਤਾਂ ਹੁਣ ਇਤਨਾ ਕੋਈ ਹਿਸਾਬ ਹੀ ਨਹੀਂ ਲੱਗਦਾ ਤੇ ਕਿੰਨੇ ਕੁ ਲਾਭ ਨੇ, ਕਿੰਨੇ ਕੁ ਇਹ ਕਮਾਉਂਦਾ ਉਹ ਵੀ ਲਾ ਆਉਂਦਾ, ਜੇ ਕੋਈ ਮੈਂ ਕਮਾਉਂਦੀ ਉਹ ਵੀ ਕੋਈ ਘਰ ਖਰਚ ਹੋ ਜਾਂਦਾ ਕੋਈ।
ਤੁਸੀਂ ਕੀ ਕੰਮ ਕਰਦੇ ਹੋ?
ਆਹੋ ਦਿਹਾੜੀ ਵਾਲਾ ਹੀ ਹਿਸਾਬ ਆ ਕਿ ਕਿਸੇ ਦੇ ਕੰਮ, ਮਤਲਬ ਕੋਈ ਵਿਆਹ ਸ਼ਾਦੀ 'ਤੇ ਹੋਇਆ, ਕੋਈ ਰੋਟੀ ਕਿਸੇ ਦੀ, ਕੋਈ ਭਾਂਡੇ ਭੁੰਡਿਆਂ ਦਾ ਨਾਲ ਕਰ ਆਏ।
ਕਿਸ ਤਰ੍ਹਾਂ ਦੇ ਤੁਹਾਡਾ ਪੋਤਰਾ ਵਾ?
ਹਾਂਜੀ।
ਚਲੋ ਆਪਣਾ ਬੱਚਾ ਪਾਲ ਕੇ ਵੱਡਾ ਕੀਤਾ, ਹੁਣ ਪੋਤਰੇ ਦਾ ਦੁੱਖ ਆ।
ਹਾਂਜੀ। ਦੁੱਖ ਤੇ ਬੜਾ, ਮਸਾਂ ਸ਼ੁਕਰ ਕੀਤਾ ਵੀ ਦੋ ਦੋ ਧੀਆਂ ਆ, ਇੱਕ ਇੱਕ ਪੁੱਤ ਆ ਇਹਨਾਂ ਦਾ। ਦੋ ਲੜਕੇ ਮੇਰੇ ਤੇ ਦੋਵਾਂ ਦੇ ਦੋ ਦੋ ਗੁੱਡੀਆਂ, ਇੱਕ ਇੱਕ ਕਾਕਾ।
ਕੀ ਅਪੀਲ ਕੀ ਕਰਨਾ ਚਾਹੋਗੇ ਦਾਨੀ ਸੱਜਣਾਂ ਨੂੰ?
ਅਪੀਲ ਇਹੋ ਹੀ ਹੈ, ਜਿੰਨਾ ਕੋਈ ਹੋ ਸਕੇ, ਚਲੋ ਰੱਬ ਵੀ ਮਦਦ ਇਹਦੀ ਕਰੇ ਤੇ ਭੈਣ ਭਰਾ ਵੀ ਕਰਨ, ਇਹ ਠੀਕ ਹੋ ਜਾਵੇ।
ਹਾਂਜੀ ਭਾਜੀ, ਕੀ ਨਾਂ ਜੀ?
ਲਖਵਿੰਦਰ ਸਿੰਘ ਨਾਂ ਜੀ ਮੇਰਾ।
ਕਿਹੜਾ ਪਿੰਡ ਜੀ?
ਪਿੰਡ ਕੱਕੜ ਜੋ ਚੋਗਾਵਾਂ ਲੋਪੋਕੇ ਪੈਂਦਾ ਆ, ਬਾਰਡਰ 'ਤੇ ਪੈਂਦਾ ਆ।
ਤੇ ਬੱਚੇ ਨੂੰ ਹੋਇਆ ਕੀ ਹੈ ਤੇ ਕੀ ਨਾਂ ਬੱਚੇ ਦਾ?
ਬੱਚੇ ਦਾ ਨਾਂ ਗੁਰਵਿੰਦਰ ਜੋ ਮੋਬਲ, ਤੇ ਇਹਨੂੰ ਨਾ ਨਿੱਕੇ ਹੁੰਦੇ ਨੂੰ 5 ਮਹੀਨੇ ਦਾ ਸੀ ਜਦੋਂ ਮੋਬਲ ਦਾ ਬਲੱਡ ਘਟਦਾ ਰਿਹਾ ਸੀ ਇਹਦਾ। ਤੇ ਉਦੋਂ ਮਤਲਬ ਸਾਨੂੰ ਮੈਂ ਡਾਕਟਰਾਂ ਨੇ ਵੀ ਕੱਖ ਦੱਸਿਆ ਨਹੀਂ, ਤੇ ਹੁਣ ਆ ਕੇ ਇਹਨੂੰ ਇੱਕਦਮ ਹੀ ਮੋਬਲ ਇਹਦਾ ਨੁਕਸ ਜਿਹੜਾ ਆਇਆ, ਇਹਦਾ ਰੈੱਡ ਸੈੱਲ ਆ ਜ਼ੀਰੋ ਹੋਏ ਆ।
ਕਿੰਨੇ ਸਾਲ ਦਾ ਹੋ ਗਿਆ ਹੋਣਾ?
ਇਹ ਛੇਵਾਂ ਸਾਲ ਮੋਬਲ ਲੱਗ ਚੱਲਿਆ।
ਤੇ ਕਿੱਥੋਂ ਕਿੱਥੋਂ ਹੁਣ ਤੱਕ ਇਲਾਜ ਕਰਾਇਆ ਤੁਸੀਂ?
ਇਹਨੂੰ ਅਸੀਂ ਬੇਬੇ ਨਾਨਕੀ ਸਿਵਲ ਹਸਪਤਾਲੋਂ, ਗੁਰੂ ਨਾਨਕ ਹਸਪਤਾਲੋਂ ਸਾਰਿਆਂ ਕਰਾ ਚੁੱਕੇ ਹਾਂ, ਤੇ ਹੁਣ ਚੰਡੀਗੜ੍ਹ ਵੀ ਅਸੀਂ ਹੋ ਆਏ ਇੱਕ ਵਾਰੀ ਇਹਨੂੰ।
ਕੰਮ ਕੀ ਕਰਦੇ ਹੋ?
ਦਿਹਾੜੀ ਦੱਪਾ ਕਰਦੇ ਆ।
ਤੇ ਕਿੰਨੇ ਕੁ ਪੈਸੇ ਲੱਗ ਚੁੱਕੇ ਹੁਣ ਤੱਕ?
ਇਹਨੂੰ ਪੈਸੇ ਤਾਂ ਪਤਾ ਨਹੀਂ, ਇਦਾਂ ਹੀ ਪਿੰਡ ਵਾਲਿਆਂ ਨੇ ਬੜੀ ਮਦਦ ਕੀਤੀ, ਜਿੰਨੇ ਦਈ ਗਏ, ਕੋਈ 10, ਕੋਈ 5, ਕੋਈ ਇਦਾਂ ਦਈ ਗਏ, ਕਿੰਨੇ 4-5 ਲੱਖ ਰੁਪਏ ਇਦਾਂ ਲਾ ਚੁੱਕੇ ਆ ਅਸੀਂ ਹੁਣ ਤੱਕ। ਮੰਨ ਲਓ ਵੀ ਜਦੋਂ ਨਿੱਕੇ ਹੁੰਦੇ ਤੋਂ ਲਾ ਲਓ ਤੁਸੀਂ ਕੀਤਾ ਇਹਨੂੰ।
ਘਰ ਦਾ ਸਮਾਨ ਸਮੂਨ ਵੇਚਣਾ ਪਿਆ ਇਲਾਜ ਵਾਸਤੇ?
ਹਾਂਜੀ, ਜੋ ਗਹਿਣਾ ਗੱਟਾ ਪਿਆ ਸੀ ਸਹੁਰਿਆਂ ਮੁੱਲ ਪਾਇਆ, ਉਹ ਵੀ ਅਸੀਂ ਵੇਚ ਚੁੱਕੇ ਹਾਂ।
ਕਿੰਨੇ ਬੱਚੇ ਤੁਹਾਡੇ?
ਦੋ ਗੁੱਡੀਆਂ ਜੀ, ਇੱਕ ਕਾਕਾ ਜੀ। ਇਹ ਵੀ ਮਹਾਰਾਜ ਦਾ ਹੀ ਹੱਥ ਪੱਲਾ ਜੋੜ ਕੇ ਲਿਆ ਪੁੱਤ ਕੱਲਾ ਕੱਲਾ।
ਜਦੋਂ ਇਹ ਤਕਲੀਫ ਹੁੰਦੀ ਹੈ ਜਾਂ ਉਦੋਂ ਫਿਰ ਰਾਤ ਕੀ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ?
ਇਹਦਾ ਰੰਗ ਪੀਲਾ ਪੜ ਜਾਂਦਾ, ਇਹਦੇ ਮੋਬਾਈਲ ਲੱਤਾਂ ਜਿਹੜੀਆਂ ਮੋਬਾਈਲ ਤੁਰਨੋਂ ਹਟ ਜਾਂਦਾ ਜੀ। ਤੇ ਉਹੀ ਹੁਣ ਡਾਕਟਰਾਂ ਨੇ ਮੰਗਿਆ, ਅਸੀਂ ਡੀਐਮਸੀ ਗਏ ਲੁਧਿਆਣੇ ਮੋਬਾਈਲ, ਉਹਨਾਂ ਵੀ ਇਹਦਾ ਦੱਸਿਆ ਵੀ ਜਿੰਨਾ ਵੀ ਹੋ ਸਕਦਾ ਵੀ ਆਪਣਾ ਬੱਚੇ ਦਾ ਹੱਲ ਕਰਵਾ ਲਓ ਛੇਤੀ ਤੋਂ ਛੇਤੀ। ਇਹ ਵੀ ਉਹਨਾਂ ਨੂੰ ਮੈਡਮ ਹੈ ਵੀ ਕੀ ਖਰਚਾ, ਉਹਨਾਂ ਨੇ ਦੱਸਿਆ ਵੀ 40 ਲੱਖ ਰੁਪਏ ਦਾ ਖਰਚਾ ਬੱਚੇ ਦਾ।
ਕੀ ਲੱਗਦਾ ਤੁਸੀਂ 40 ਲੱਖ ਰੁਪਇਆ ਖਰਚ ਪਾਓਗੇ?
ਹਾਂਜੀ, ਉਹਦਾ ਰੀੜ੍ਹ ਦੀ ਹੱਡੀ ਦੇ ਸੈੱਲ ਆ ਆਂਦੇ।
ਨਹੀਂ, ਤੁਸੀਂ ਲੱਗਦਾ ਵੀ ਤੁਸੀਂ 40 ਲੱਖ ਰੁਪਇਆ ਇਲਾਜ ਕਰਾ ਸਕਦੇ ਹੋ?
ਨਹੀਂ ਭਾਜੀ, ਅਸੀਂ ਨਹੀਂ ਲਵਾ ਸਕਦੇ।
ਤੇ ਉਸ ਤੋਂ ਬਾਅਦ ਫਿਰ ਕਿਸ ਤਰ੍ਹਾਂ ਸੋਚਿਆ ਬੱਚੇ ਦੀ ਜ਼ਿੰਦਗੀ ਬਚਾਉਣ ਬਾਰੇ?
ਇਹ ਉਹ ਹੀ ਭੈਣ ਭਰਾਵਾਂ ਦੇ ਪਿੱਛੇ ਮਹਾਰਾਜ ਦੇ ਮੋਬਾਈਲ ਵਿੱਚ ਸਾਡਾ ਬੱਚੇ ਦਾ ਇਲਾਜ ਕਰਵਾ ਦੇਣ ਜਿੱਥੋਂ ਵੀ ਹੋਵੇ।
ਕੀ ਅਪੀਲ ਕਰਨਾ ਚਾਹੋਗੇ ਦਾਨੀ ਸੱਜਣਾ ਨੂੰ, ਸਮਾਜ ਸੇਵੀਆਂ ਨੂੰ?
ਇਹੋ ਹੀ ਭੈਣ ਭਰਾਵਾਂ ਦੇ ਪਿੱਛੇ ਆ ਵੀ ਸਾਡੀ ਹੈਲਪ ਜਿੰਨੀ ਵੀ ਹੋ ਸਕਦੀ ਕਰ ਸਕਣ ਦਾਨੀ ਪਤੇ।
ਆਪਣਾ ਕੋਈ ਤੁਹਾਡਾ ਮੋਬਾਈਲ ਨੰਬਰ ਹੈ ਕੋਈ?
ਹਾਂਜੀ, 7087360400।
ਠੀਕ ਹੈ, ਬੋਲਿਓ।
7087360400।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਪ੍ਰਤਾਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਕੱਕੜ ਬਿਲਕੁਲ ਬਾਰਡਰ ਤੇ ਹੈਗਾ ਜੀ। ਹਾਂਜੀ।
ਕੀ ਹਾਲਾਤ ਕੀ ਹੈ ਬੱਚੇ ਦੇ, ਕੀ ਹੋਇਆ ਕੀ ਹੈ ਬੱਚੇ ਨੂੰ?
ਬੱਚੇ ਦੇ ਨਾ ਕੋਈ ਜਿੱਦਾਂ ਪਰਿਵਾਰ ਦੱਸਦਾ ਪਿਆ ਕਿ 5-6 ਮਹੀਨੇ ਤੋਂ ਜਦੋਂ ਹੋਇਆ ਸੀ ਨਾ, 5-6 ਮਹੀਨੇ ਤੋਂ ਸਟਾਰਟਿੰਗ ਹੋ ਗਿਆ ਜਿਹੜਾ ਦੁੱਖ ਹੈਗਾ ਸੀ, ਤੇ ਕੋਈ 2.5-3 ਸਾਲ ਤੱਕ ਠੀਕ ਰਿਹਾ। ਉਸ ਤੋਂ ਬਾਅਦ ਜਦੋਂ ਵੀ ਕੋਈ ਬਿਮਾਰੀ, ਜਦੋਂ ਕੋਈ ਨਿੱਕੀ ਮੋਟੀ ਹੋਈ ਤਕਲੀਫ ਹੋਣੀ, ਤੇ ਇਹਨਾਂ ਹਸਪੀਟਲ ਲੈ ਜਾਣਾ, ਹਸਪੀਟਲ ਆਖਣਾ ਕੋਈ ਗੱਲ ਨਹੀਂ, ਇੱਕ ਵਾਰ ਖੂਨ ਚੜਾ, ਦੋ ਵਾਰ ਚੜਾ। ਇਹਨਾਂ ਦਾ ਬੱਚੇ ਦਾ 9 ਵਾਰ ਖੂਨ ਚੜ ਗਿਆ, ਤੇ ਜਿਹਦੇ ਕਾਰਨ ਕਿ ਇਹ ਪਰਿਵਾਰ ਬਹੁਤ ਲੋੜਵੰਦ ਹੈਗਾ, ਇਲਾਜ ਨਹੀਂ ਕਰਾ ਸਕਦਾ। ਹੁਣ ਸਾਡਾ ਪਿੰਡ ਅੰਮ੍ਰਿਤਸਰ ਤੋਂ ਘੱਟੋ ਘੱਟ 40 ਕਿਲੋਮੀਟਰ ਤੇ ਹੈਗਾ ਜੀ, ਤੇ ਰਾਤ ਬਰਾਤੇ ਕਿਤੇ ਲੋੜ ਪੈ ਜੇ ਤੇ ਬੜਾ ਔਖਾ ਹੈਗਾ ਆ। ਤੇ ਇਹ ਕਈ ਵਾਰ ਇਹਨਾਂ ਬੱਚੇ ਨੂੰ ਬੇਹੋਸ਼ ਵੀ ਹੋ ਜਾਂਦਾ ਆ ਤੇ ਬੜੀ ਤਕਲੀਫ ਦੇ ਵਿੱਚ ਹੈਗਾ। ਤੇ ਮੈਂ ਤਾਂ ਇਹੋ ਹੀ ਸੱਜਣਦਾਨੀ ਨੂੰ ਆਖੂੰਗਾ ਕਿ ਇਹ ਪਰਿਵਾਰ ਦੀ ਜ਼ਰੂਰ ਬਾਂਹ ਫੜੋ। ਜ਼ਰੂਰੀ ਨਹੀਂ ਪੈਸਾ, ਠੀਕ ਆ, ਚੜਾਉਣਾ ਪੈਣਾ। ਹਾਂਜੀ।
ਹੋਰ ਘਰ ਦਾ ਕਿਹੜਾ ਕਿਹੜਾ ਸਮਾਨ ਕਹਿੰਦੇ ਵੇਚਿਆ ਨੇ?
ਘਰ ਦੇ ਕਾਰਨ ਕੀ ਹੈਗਾ ਕਿ ਭਾਜੀ ਕਿ ਜਦੋਂ ਲੋੜਵੰਦ ਪਰਿਵਾਰ, ਜਿੱਦਾਂ ਹੁਣ ਵੀਰ ਦਿਹਾੜੀ ਜਾਂਦਾ ਹੈ ਨਾ, 250-300 ਰੁਪਈਆ ਦਿਹਾੜੀ ਜਾਂ 400 ਰੁਪਈਆ ਦਿਹਾੜੀ ਆ, ਉਹ ਆਪਣਾ ਘਰ ਦਾ ਗੁਜ਼ਾਰਾ ਕਰੂਗਾ ਤੇ ਜਾਂ ਮਤਲਬ ਇਲਾਜ ਕਰੂਗਾ। ਉਹ ਵੀਰ ਨੇ ਹੁਣ ਆਪਣਾ ਜਿਹੜਾ ਥੋੜ੍ਹਾ ਬਹੁਤਾ ਕੋਈ ਘਰ ਦਾ ਸਮਾਨ ਹੀ, ਕੋਈ ਗਹਿਣਾ ਗੱਟਾ ਥੋੜ੍ਹਾ ਬਹੁਤਾ ਵੇਚ ਕੇ ਉਹਨੇ ਵੀ ਇਲਾਜ ਕਰਾਇਆ। ਸਾਡੇ ਪਿੰਡ ਦਾ ਬਹੁਤ ਸਹਿਯੋਗ ਰਿਹਾ ਇਹਦੇ ਵਿੱਚ। ਇੱਕ ਨਾ ਇੱਕ ਦੋ ਵਾਰ ਮੈਂ ਵੀਡੀਓ ਪਿੰਡ ਦੇ ਗਰੁੱਪ ਦੇ ਵਿੱਚ ਵੀ ਪਾਈ ਆ, ਸਾਡੇ ਪਿੰਡ ਵਾਲਿਆਂ ਨੇ ਬਹੁਤ ਹੈਲਪ ਕੀਤੀ ਇਹਦੀ। ਤੇ ਪਰ ਤੁਸੀਂ ਆਪ ਸਿਆਣੇ ਜੇ, ਪਿੰਡਾਂ ਥਾਵਾਂ ਦੇ ਵਿੱਚ ਬਾਰਡਰ ਦੇ ਪਿੰਡ ਨੇ, ਸਾਰੇ ਦੇ ਘਰਾਂ ਦਾ ਆਪਣਾ ਗੁਜ਼ਾਰਾ ਮਸਾਂ ਚੱਲਦਾ ਤੇ ਬਾਰ-ਬਾਰ ਸੇਵਾ ਕੋਈ ਨਹੀਂ ਦੇ ਸਕਦਾ।
ਕੀ ਦਾਨੀ ਸੱਜਣਾ ਨੂੰ, NRI ਨੂੰ ਕੀ ਅਪੀਲ ਕਰਨਾ ਚਾਹੋਗੇ?
NRI ਵੀਰਾਂ ਨੂੰ ਤੇ ਜਾਂ ਸੱਜਣਾਂ ਨੂੰ ਅਪੀਲ ਇਹੋ ਹੀ ਆ, ਹੱਥ ਜੋੜ ਕੇ ਬੇਨਤੀ ਹੈ ਕਿ ਇਹ ਬੱਚੇ ਦਾ ਇਲਾਜ ਕਰਵਾਇਆ ਜਾਵੇ।